ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ, ਬਹੁਤ ਇੰਟਰਸਟਿੰਗ ਕਥਾ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਔਰ ਉਸ ਤੋਂ ਬਾਅਦ ਆ ਗੱਲਬਾਤ ਕਰਦੇ ਹਾਂ।
ਦਿਲਜੀਤ ਦੀ ਫਿਲਮ ਆਈ ਭਾਈ ਜਸਵੰਤ ਸਿੰਘ ਖਾਲੜੇ ਦੇ ਉੱਤੇ, ਪੰਜਾਬ ਪੰਚਾਨਵੇਂ। ਤੁਸੀਂ ਵੇਖੀ? ਰਿਲੀਜ਼ ਹੀ ਨਹੀਂ ਹੋਈ, ਵੇਖਣੀ ਤੁਸੀਂ ਕਿੱਥੋਂ ਆ? ਜੇ ਉਹ ਪੰਜਾਬੀ ਫਿਲਮ ਚੱਲਦੀ ਆ ਤੇ ਤੁਹਾਡੇ ਕੱਲੇ ਕੱਲੇ ਬੱਚੇ ਨੂੰ ਪਤਾ ਲੱਗ ਜਾਣਾ ਸੀ ਕਿ ਸਿਸਟਮ ਨੇ ਪੱਚੀ ਹਜ਼ਾਰ ਮੁੰਡਾ ਖਾੜਕੂ ਕਹਿ ਕੇ ਕਿੱਦਾਂ ਮਾਰਿਆ ਵਾ, ਕਿਉਂਕਿ ਲਿਸਟ ਬਣਾਈ ਆ ਭਾਈ ਜਸਵੰਤ ਸਿੰਘ ਖਾਲੜੇ ਨੇ। ਉਹਨਾਂ ਨੇ ਭਾਈ ਜਸਵੰਤ ਸਿੰਘ ਖਾਲੜੇ ਵਾਲੀ ਤੇ ਨਹੀਂ ਚੱਲਣ ਦਿੱਤੀ, ਉਸੇ ਦਿਲਜੀਤ ਕੋਲੋਂ ਚਮਕੀਲਾ ਬਣਵਾ ਦਿੱਤੀ। ਵੇਖੀ ਬਹੁਤਿਆਂ ਨੇ ਜਾ ਕੇ ਸਿਨੇਮਿਆਂ 'ਚ ਵੀ ਵੇਖੀ, ਮੋਬਾਈਲਾਂ ਤੇ ਵੀ ਡਾਊਨਲੋਡ ਕਰ ਕਰਕੇ ਵੇਖੀ। ਸਿਸਟਮ ਤੇ ਮੀਡੀਆ ਤੁਹਾਨੂੰ ਖਿਲਾਰਦਾ ਕਿੱਥੇ ਆ? ਅਜੇ ਤੇ ਉਹਨਾਂ ਚਮਕੀਲੇ ਦੀ ਬਣਵਾ ਕੇ ਤੁਹਾਡੇ ਕੋਲੋਂ ਤਾੜੀਆਂ ਮਰਵਾਈਆਂ। ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਕੋਲ ਬੇਅੰਤ ਸਿੰਘ ਦੇ ਨਾਂ ਦੇ ਤੇ ਕੇਪੀਐਸ ਗਿੱਲ ਦੀਆਂ ਫਿਲਮਾਂ ਬਣਾ ਕੇ ਵੀ ਉਹਨਾਂ ਤਾੜੀਆਂ ਮਰਵਾ ਲੈਣੀਆਂ ਵਾ, ਮਰਵਾ ਲੈਣੀਆਂ ਵਾ। ਉਹਨਾਂ ਨੂੰ ਪਤਾ ਕੌਮ ਫਿਲਮਾਂ 'ਚੋਂ ਪ੍ਰਚਾਰ ਲੱਭਣ ਲੱਗੀ ਆ। ਅੱਜ ਜਿੰਨੀਆਂ ਧਾਰਮਿਕ ਫਿਲਮਾਂ ਬਣ ਲਈ ਬਣ ਰਹੀਆਂ, ਗੁੱਸਾ ਨਾ ਕਰਿਓ, ਤੁਹਾਡੀ ਜੜ੍ਹੀਂ ਤੇਲ ਦੇਣ ਦਾ ਕੰਮ ਕਰਨ ਡਏ ਜੇ। ਅੱਜ ਜਿੰਨੇ ਐਕਟਰ ਫਿਲਮਾਂ ਬਣਾਉਣ ਡਏ ਧਾਰਮਿਕ, ਖਾਸ ਤੌਰ ਤੇ ਹਿਸਟੋਰੀਕਲ, ਹੁੱਬ ਕੇ ਕਹਿਣਗੇ ਆਪਣੀ ਪ੍ਰੈਸ ਰਿਪੋਰਟ ਦੇ ਵਿੱਚ, ਆਪਣੇ ਇੰਟਰਵਿਊ ਦੇ ਵਿੱਚ, ਅਸੀਂ ਸਿੱਖੀ ਦੇ ਪ੍ਰਚਾਰ ਲਈ ਤੁਰੇ ਆ। ਨੋਟ ਕਮਾਏ, ਵਿਊ ਲਏ, ਕਿਸੇ ਦੇ ਚਿਹਰੇ ਦੇ ਉੱਤੇ ਅਜੇ ਤੱਕ ਦਾੜਾ ਤੇ ਪ੍ਰਕਾਸ਼ ਨਹੀਂ ਹੋਇਆ ਇਹਨਾਂ ਦੇ ਵਿੱਚੋਂ। ਕੀ ਸਿੱਖਿਆ ਦੇਣਗੇ? ਵੇਖੋ, ਲਾਗ ਅੰਦਰੋਂ ਲੱਗੂਗੀ। ਜੇ ਤੁਹਾਡੀ ਕੌਮ ਸਿਨੇਮਿਆਂ ਚੋਂ ਪ੍ਰਚਾਰ ਲੱਭਣ ਲੱਗ ਪਈ ਨਾ, ਜਿੱਦਾਂ ਉਹਨਾਂ ਨੇ ਮਹਾਭਾਰਤ ਰਮਾਇਣ ਬਣਾ ਬਣਾ ਕੇ ਵਿਖਾ ਦਿੱਤੀ ਨਾ ਟੀਵੀਆਂ ਉੱਤੇ, ਉਹ ਦਿਨ ਦੂਰ ਨਹੀਂ ਜਦੋਂ ਟੀਵੀਆਂ ਉੱਤੇ ਆਮ ਤੁਹਾਡੇ ਗੁਰੂ ਤੇ ਤੁਹਾਡੇ ਸ਼ਹੀਦਾਂ ਦੇ ਤੇ ਬਾਬਾ ਦੀਪ ਸਿੰਘ ਵੀ ਬਣਾ ਕੇ ਵਿਖਾਇਆ ਕਰਨਗੇ। ਕੰਮ ਤੇ ਚੱਲ ਪਿਆ। ਖੰਡੇ ਵਾਹੁਣ ਵਾਲੀ ਕੌਮ, ਗੁੱਸਾ ਨਾ ਕਰਿਓ, ਸਾਡੀ ਇਹ ਚੱਲੀ ਬੜੀ ਸੀ ਕਲਿੱਪ, ਬਾਬਾ ਦੀਪ ਸਿੰਘ ਦੇ ਨਾਂ ਤੇ ਕੇਕ ਕੱਟਣ ਤੇ ਵੀ ਆ ਗਈ ਆ। ਕਟਾਇਆ ਸ਼ਹੀਦਾਂ ਵਾਲਿਆਂ ਨੇ ਸਾਹਮਣੇ ਖਿਲਾਰ ਕੇ। ਮਸਲਾ ਗੋਲਕ ਦਾ ਵਾ, ਨਹੀਂ ਰੋਕਦੇ ਪ੍ਰਬੰਧਕ ਜੀ। ਪ੍ਰੇਮੀ ਨਾ ਰੁੱਸ ਜਾਣ ਕਿਤੇ, ਪ੍ਰੇਮੀ ਜੜ੍ਹੀਂ ਤੇਲ ਦਈ ਜਾਣ, ਹੋਰ ਚੱਕ ਕੀ ਚਾਹੀਦਾ ਸਾਨੂੰ? ਉਹ ਕਾਹਦਾ ਪ੍ਰੇਮੀ ਹੈ ਜਿਹੜਾ ਮਰਿਆਦਾ ਦਾ ਘਾਣ ਕਰੀ ਜਾਊ? ਮੈਨੂੰ ਪਤਾ ਨਹੀਂ ਰੋਕਦੇ ਬਾਬੇ, ਨਹੀਂ ਰੋਕਦੇ ਸਾਧ, ਨਹੀਂ ਰੋਕਦੀ ਸ਼੍ਰੋਮਣੀ ਕਮੇਟੀ। ਮੈਂ ਡਿਊਟੀ ਕੀਤੀ ਸ਼੍ਰੋਮਣੀ ਕਮੇਟੀ ਸਿਸਟਮ 'ਚ, ਇਹ ਆਪਣੇ ਮੁਲਾਜ਼ਮ ਦੀ ਸੰਘੀ ਘੁੱਟ ਦੇਣਗੇ। ਨਾ ਨਾ ਨਾ, ਪ੍ਰੇਮੀ ਨੂੰ ਕੱਖ ਨਾ ਕਿਹੋ। ਕਿੰਨਾ ਕੇਕ ਵੰਡਿਆ ਬਾਬੇ ਦੀਪ ਸਿੰਘ ਦੇ ਬੂਹੇ ਅੱਗੇ ਖਲੋ ਕੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਨੂੰ ਭੋਗ ਲਾਉਣ ਵਾਲੀ ਕੌਮ ਛੇ ਸੌ ਛੇ ਸੌ ਪਾਉਂਡ ਦਾ ਕੇਕ ਵੰਡਣ ਡਈ ਬੂਹੇ ਅੱਗੇ ਖਲੋ ਕੇ। ਉਹ ਦਿਨ ਦੂਰ ਨਹੀਂ ਉਹ ਦਿਨ ਦੂਰ ਨਹੀਂ ਜਦਨ ਬਾਬਾ ਦੀਪ ਸਿੰਘ ਦੇ ਨਾਂ ਤੇ ਕੱਲਾ ਕੇਕ ਨਹੀਂ ਬਣੂਗਾ, ਮੋਮਬੱਤੀਆਂ ਵੀ ਜਗਣਗੀਆਂ ਤੇ ਬੋਲਣਗੇ ਉੱਚੀ ਉੱਚੀ happy birthday to you Baba Deep Singh ji. ਜੇ ਨਾ ਕਹਿਣ ਤੇ ਇੱਥੇ ਘੇਰ ਲਿਓ ਮੈਨੂੰ ਜੋ। ਤੇ ਰਾਹ ਛੱਡਿਆ ਕਿੰਨਾ? ਤੁਸੀਂ ਤੁਸੀਂ ਜੇ ਪਹਿਲੇ ਦਿਨ ਹੀ ਗੁਰਦੁਆਰਿਆਂ 'ਚ ਲੰਗਰ ਸਾਦੇ ਰੱਖੇ ਹੁੰਦੇ, ਲੰਗਰ ਲੰਗਰ ਹੀ ਆ, ਭਾਵੇਂ ਦਾਲ ਫੁਲਕਾ ਹੋਵੇ, ਭਾਵੇਂ ਸਬਜ਼ੀ ਭਾਜੀ ਹੋਵੇ। ਅਸੀਂ ਲੰਗਰ ਟਿੱਕੀਆਂ ਦੇ ਵੀ ਲਾਤੇ, ਅਸੀਂ ਲੰਗਰ ਗੋਲ ਗੱਪਿਆਂ ਦੇ ਵੀ ਲਾਤੇ, ਅਸੀਂ ਲੰਗਰ ਪੀਜ਼ਿਆਂ ਦੇ ਵੀ ਲਾਤੇ, ਅਸੀਂ ਲੰਗਰ ਬਰਗਰਾਂ ਦੇ ਵੀ ਲਾਤੇ, ਕੋਲਡ ਡਰਿੰਕ ਟਰਾਲੀਆਂ ਭਰ ਭਰ ਕੇ ਲੰਗਰਾਂ 'ਚ ਲਿਆਂਦੀ ਜਾਣ ਡਈ ਆ। ਇਹ ਲੰਗਰ ਨਹੀਂ ਕਰ ਰਹੇ ਤੁਸੀਂ, ਲੰਗਰ ਦੇ ਨਾਂ ਦੇ ਉੱਤੇ ਜ਼ਬਾਨ ਦਾ ਚਸਕਾ ਰੱਖ ਲਿਆ ਅਗਲੇ ਬੰਨੇ, ਮੰਨ ਜੋ ਚਾਹੇ ਨਾ ਮੰਨ ਜੋ, ਮਾਰ ਏਦਾਂ ਵੱਜਣ ਡਈ ਆ। ਪੰਜਾਬੀ ਕੋ ਇੱਕ ਤੁਹਾਨੂੰ ਬੇਨਤੀ ਆ, ਪੰਜਾਬ ਦਾ ਪਾਣੀ ਦੁਨੀਆ ਦਾ ਇਸ ਵਕਤ ਇੱਕ ਨੰਬਰ ਤੇ ਗਿਣਿਆ ਜਾ ਰਿਹਾ ਵਾ। ਸਾਰੀ ਧਰਤੀ 'ਚ ਭੁੱਖ ਮਰੀ ਮਚਣੀ ਆ, ਪੰਜਾਬੀਆਂ ਨੇ ਰੋਟੀ ਰੱਜ ਕੇ ਖਾਣੀ ਆ ਆਉਣ ਵਾਲੇ ਟਾਈਮ 'ਚ। ਐਵੇਂ ਨਾ ਭੱਜੇ ਜਾਓ ਛੱਡ ਕੇ, ਪੰਜਾਬ 'ਚ ਕੱਖ ਨਹੀਂ ਹੈਗਾ, ਪੰਜਾਬ 'ਚ ਕੱਖ ਨਹੀਂ ਹੈਗਾ। ਈਕੋ ਘਟਾ ਭਾਈ ਥੋੜੀ। ਆ ਜਿਹੜੇ ਵੱਡੇ ਵੱਡੇ ਹਾਈਵੇ ਤੁਹਾਡੇ ਇੱਥੇ ਪੰਜਾਬ 'ਚ ਬਣ ਰਹੇ, ਐਵੇਂ ਨਹੀਂ ਬਣ ਰਹੇ, ਪੰਜਾਬ ਦੀ ਰੋਟੀ ਆਉਣ ਵਾਲੇ ਦਿਨਾਂ 'ਚ ਸੌਖੀ ਪੱਕਣੀ ਆ। ਚਲੋ ਤੁਸੀਂ ਸ਼ਹਿਰ 'ਚ ਚਲੇ ਜਾਓ, ਤੁਸੀਂ ਤੇ ਸ਼ਹਿਰ ਦੇ ਰਹਿਣ ਵਾਲੇ ਹੋ, ਕਿੱਡੇ ਕਿੱਡੇ ਬ੍ਰਾਂਡਡ ਕੱਪੜਿਆਂ ਦੇ ਸ਼ੋਅਰੂਮ ਖੁੱਲ ਗਏ ਆ, ਖਾਣ ਵਾਲੀਆਂ ਚੀਜ਼ਾਂ ਦੇ ਵੱਡੇ ਵੱਡੇ ਬ੍ਰਾਂਡ ਤੁਹਾਡੇ ਪੰਜਾਬ ਦੇ ਵਿੱਚ ਆ ਗਏ ਆ। ਉਹ ਦੁਨੀਆ ਭਰ ਦੇ ਸ਼ੋਅਰੂਮ ਆ, ਉਹਨਾਂ ਕੰਪਨੀਆਂ ਦਾ ਦਿਮਾਗ ਨਹੀਂ ਹਿੱਲਿਆ ਕਿ ਪੰਜਾਬ ਦੇ ਵਿੱਚ ਪੈਸਾ ਇਨਵੈਸਟ ਕਰ ਰਹੇ ਆ। ਅਸਲ 'ਚ ਉਹਨਾਂ ਨੂੰ ਪਤਾ ਵਾ ਵੀ ਪੰਜਾਬ ਦੀ ਰੋਟੀ ਆਉਣ ਵਾਲੇ ਟਾਈਮ 'ਚ ਸੌਖੀ ਪੱਕਣੀ ਆ, ਇਸ ਕਰਕੇ ਪੰਜਾਬ 'ਚ ਪੈਸਾ ਇਨਵੈਸਟ ਕਰਨ ਦਾ। ਪਰ ਸ਼ਰਤ ਇਹ ਆ ਵੀ ਤੁਹਾਡੇ ਕੋਲੋਂ ਆਹ ਮਿੱਟੀ ਖਾਲੀ ਕਰਾਉਣੀ ਉਹਨਾਂ ਨੇ, ਤੁਹਾਡੇ ਕੋਲੋਂ। ਘਟਾ ਭਾਈ, ਕੀ ਕਰਦਾ ਤੂੰ, ਛੇੜਦਾ ਨੂੰ। ਤੁਹਾਡੇ ਕੋਲੋਂ ਆਹ ਮਿੱਟੀ ਖਾਲੀ ਕਰਾਉਣੀ ਉਹਨਾਂ ਨੇ, ਚਾਹੇ ਮੁਕਾਬਲੇ ਬਣਾ ਕੇ ਕਰਵਾ ਲੈਣਾ, ਚਾਹੇ ਤੁਹਾਡੇ ਕੋਲੋਂ ਜਾਜੇ ਚਾੜ ਕੇ ਮਿੱਟੀ ਖਾਲੀ ਕਰਵਾ ਲੈਣਾ, ਤੇ ਚਾਹੇ ਤੁਹਾਨੂੰ ਚਿੱਟਾ ਪਿਆ ਪਿਆ ਕੇ ਖਾਲੀ ਕਰਵਾ ਲੈਣ, ਅਗਲਿਆਂ ਨੇ ਖਾਲੀ ਕਰਵਾਉਣੀ ਆ। ਜਾਗ੍ਰਿਤੀ ਬਹੁਤ ਆ ਤੁਹਾਡੇ 'ਚ, ਮੈਂ ਵੇਖਦਾ ਦੀਵਾਨਾਂ 'ਚ, ਮੈਨੂੰ ਹੋਰ ਦਾ ਤੇ ਪਤਾ ਨਹੀਂ, ਪਰ ਸਾਨੂੰ ਨੌਜਵਾਨ ਮੁੰਡੇ ਬਹੁਤ ਸੁਣਦੇ ਆ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ, ਇੱਕ ਚੀਜ਼ ਦਾ ਜ਼ਿੰਦਗੀ 'ਚ ਬਚਾਅ ਰੱਖਿਓ, ਮਾੜੀ ਬੰਦਿਆਂ ਦੀ ਬਹਿਣੀ ਨਾ ਬਹਿ ਜਿਓ। ਕਮਾਈ ਘੱਟ ਕਰ ਲਿਓ, ਗੱਡੀ ਕਾਰ ਛੋਟੀ ਲੈ ਲਿਓ, ਪਰ ਨਸ਼ੇ ਵਰਗਾ ਕੋਹੜ ਜ਼ਿੰਦਗੀ 'ਚ ਨਾ ਵੜਨ ਦਿਓ ਕਦੀ ਵੀ। ਲੋਕੀ ਤੁਹਾਡੇ ਮਾਂ-ਬਾਪ ਨੂੰ ਖਿਲਾਰ ਖਿਲਾਰ ਕੇ ਕਿਹਾ ਕਰਨ, ਤੁਹਾਡੇ ਪੁੱਤ ਵਰਗਾ ਕੋਈ ਨਹੀਂ, ਐਡਾ ਚੰਗਾ ਤੁਹਾਡਾ ਪੁੱਤ। ਤੇ ਜੇ ਇਹ ਕਹਿ ਦਿੱਤਾ ਨਾ ਤੇਰਾ ਪੁੱਤ ਕਦੇ ਉੱਥੇ ਡਿੱਗਾ ਸੀ, ਤੇਰਾ ਪੁੱਤ ਉੱਥੋਂ ਚੈਨੀ ਖੋਹਣ ਡਿਆ ਸੀ, ਤੇਰਾ ਪੁੱਤ ਉੱਥੋਂ ਆਹ ਕਰਨ ਡਿਆ ਸੀ, ਤੇ ਯਾਦ ਰੱਖਿਓ ਮਾਂ-ਬਾਪ ਦੀ ਵੀਹ ਬਾਈ ਸਾਲ ਦੀ ਮਿਹਨਤ ਮਿੱਟੀ ਹੋ ਜਾਂਦੀ ਉਦਣ ਜਿੱਦਣ ਉਹਦੇ ਧੀ ਪੁੱਤ ਨੂੰ ਕੋਈ ਮੂੰਹ ਤੇ ਨਿਕੰਮਾ ਕਹਿ ਦੇਵੇ। ਅੰਮ੍ਰਿਤ ਛਕਣਾ ਉਹ ਲੇਟ ਛਕ ਲਿਓ, ਕੇਸ ਕੋਈ ਨਹੀਂ ਰੱਖ ਲਿਓ ਤੁਸੀਂ, ਜ਼ਰੂਰ ਗੁਰੂ ਕਿਰਪਾ ਕਰੂਗਾ। ਪਰ ਪੰਜਾਬ ਨੂੰ ਬਚਾਉਣ ਵਾਸਤੇ ਸਿਰ ਜੋੜ ਕੇ ਬਹਿ ਜਾਓ, ਸਿਰ ਜੋੜ ਕੇ। ਸਰਕਾਰਾਂ ਤੋਂ ਆਸ ਨਾ ਰੱਖਿਓ, ਸਿਸਟਮ ਤੋਂ ਆਸ ਨਾ ਰੱਖਿਓ, ਤੁਹਾਨੂੰ ਆਪ ਉੱਠਣਾ ਪੈਣਾ ਤੇ ਆਪ ਆਪਣੇ ਘਰਾਂ ਦੀ ਜ਼ਿੰਮੇਵਾਰੀ ਸਾਂਭਣੀ ਪੈਣੀ ਆ।
ਇੱਥੇ ਸਿਸਟਮ 'ਚ ਬੰਦੇ ਸੱਪ ਵਰਗੇ ਆ। ਸੱਪ ਵਰਗੇ ਬੰਦੇ ਵੇਖੇ ਕਦੀ? ਤੁਹਾਨੂੰ ਰਿਸ਼ਤੇਦਾਰੀ 'ਚ ਵੀ ਬੰਦੇ ਸੱਪਾਂ ਵਰਗੇ ਮਿਲਣਗੇ, ਰਿਸ਼ਤੇਦਾਰੀ 'ਚ ਵੀ ਆਂਢੀ ਗੁਆਂਢੀ ਵੀ ਸੱਪਾਂ ਵਰਗੇ ਮਿਲਣਗੇ। ਲੀਡਰਸ਼ਿਪ ਵੀ ਸੱਪਾਂ ਵਰਗੀ ਹੁੰਦੀ ਆ। ਕਿੱਦਾਂ? ਉਦਾਹਰਨ ਮੈਂ ਦਿੰਨਾ, ਤੁਹਾਡੇ ਵਰਗਾ ਕੋਈ ਬੰਦਾ ਤੁਰਿਆ ਜਾਂਦਾ ਸੀ ਨਾ, ਤੇ ਝਾੜੀਆਂ 'ਚ ਸੱਪ ਅੜਿਆ। ਸੱਪ ਨੇ ਰੋ ਕੇ ਆਖਿਆ, ਮੈਨੂੰ ਝਾੜੀਆਂ 'ਚੋਂ ਕੱਢ ਦੇ। ਤੇ ਜਿਹੜਾ ਤੁਹਾਡੇ ਵਰਗਾ ਤੁਰਿਆ ਜਾਂਦਾ ਸੀ ਉਹਦਾ ਦਿਲ ਉਸੇ ਵੇਲੇ ਪਿਘਲ ਗਿਆ। ਕਈਆਂ ਦਾ ਦਿਲ ਬੜੀ ਛੇਤੀ ਪਿਘਲਦਾ, ਖਾਸ ਤੌਰ ਤੇ ਸਾਡੀ ਸਿੱਖ ਕੌਮ ਦਾ। ਜਿੰਨੀ ਛੇਤੀ ਇਹ ਪਿਘਲਦੇ, ਅਗਲੇ ਡਾਂਗ ਵੀ ਸਾਨੂੰ ਖਿਲਾਰ ਕੇ ਉਨੀ ਮਾਰਦੇ ਆ, ਉਨੀ ਡਾਂਗ ਫਿਰਦੀ ਸਾਨੂੰ। ਪਰ ਸਾਡਾ ਸੁਭਾਅ ਆ, ਕੀ ਕਰੀਏ। ਕਹਿੰਦੇ ਉਸ ਬੰਦੇ ਨੇ ਸੱਪ ਝਾੜੀਆਂ ਚੋਂ ਕੱਢ ਦਿੱਤਾ। ਜਦੋਂ ਕੱਢਤਾ ਨਾ, ਤੇ ਸੱਪ ਨੇ ਫੰਨ ਖਿਲਾਰ ਲਈ। ਕਹਿੰਦਾ ਮੈਂ ਤੇ ਮਿੱਤਰਾ ਡੰਗ ਮਾਰਨਾ ਤੈਨੂੰ। ਬੰਦਾ ਕਹਿੰਦਾ ਹੱਦ ਹੋ ਗਈ ਆ, ਮੈਂ ਤੈਨੂੰ ਝਾੜੀਆਂ ਚੋਂ ਕੱਢਿਆ, ਤੂੰ ਮੈਨੂੰ ਡੰਗ ਮਾਰਨਾ। ਉਹ ਨੇਕੀ ਕਰ ਧੰਨਵਾਦ ਕਰੀਦਾ, ਤੂੰ ਨੇਕੀ ਕਰ ਖੂਹ ਚ ਪਾਈ ਜਾਂਦਾ। ਸੱਪ ਕਹਿੰਦਾ ਜੋ ਮਰਜ਼ੀ ਕਹਿ, ਮੈਂ ਡੰਗ ਮਾਰਨਾ ਹੀ ਮਾਰਨਾ। ਬੰਦਾ ਕਹਿੰਦਾ ਡੰਗ ਮਾਰ ਲਵੀਂ, ਪਰ ਕਿਸੇ ਨੂੰ ਪੁੱਛ ਲਈਏ ਮਾੜਾ ਜਿਹਾ। ਕਹਿੰਦਾ ਪੁੱਛ ਲਾ। ਉੱਥੇ ਗਾਂ ਤੁਰੀ ਆਉਂਦੀ ਸੀ। ਬੰਦੇ ਨੇ ਗਾਂ ਨੂੰ ਆਵਾਜ਼ ਮਾਰੀ ਵੀ ਆਹ ਦੱਸ ਵੀ ਨੇਕੀ ਕਰੀਏ ਤੇ ਧੰਨਵਾਦ ਕਰੀਦਾ ਕਿ ਨੇਕੀ ਕਰੀਏ ਤੇ ਖੂਹ ਚ ਪਾਈਦੀ ਆ? ਗਾਂ ਕਹਿੰਦੀ ਵੀ ਬਣਦਾ ਤੇ ਧੰਨਵਾਦ ਹੀ ਆ, ਪਰ ਇੱਥੇ ਕੋਈ ਹੈ ਨਹੀਂ ਉਹ ਕਿਸੇ ਦਾ। ਬੰਦਾ ਕਹਿੰਦਾ ਕਿੱਦਾਂ? ਕਹਿੰਦੀ ਜਿੰਨਾ ਚਿਰ ਮੈਂ ਦੁੱਧ ਦਿੰਦੀ ਰਹੀ ਨਾ, ਓਨਾ ਚਿਰ ਤੇ ਪੱਠਾ ਦੱਥਾ ਮਿਲਦਾ ਰਿਹਾ ਟਾਈਮ ਨਾਲ, ਤੇ ਜਦੋਂ ਦੁੱਧ ਦੇਣੋਂ ਹਟ ਗਈ, ਮੁੜ ਕੇ ਕਿਤੇ ਔਹ ਮੋਟਰਸਾਈਕਲ 'ਚ ਵੱਜਣ ਡਈਆਂ, ਤੇ ਕਿਤੇ ਔਹ ਗੱਡੀ 'ਚ ਵੱਜਣ ਡਈਆਂ, ਤੇ ਕਿਤੇ ਰੇਹੜੀ ਵਾਲੇ 'ਚ ਵੱਜਣ ਡਈਆਂ। ਕਹਿੰਦੇ ਮੈਨੂੰ ਗਊ ਮਾਤਾ ਉੱਦਾਂ। ਆਂਦੀ ਵੀ ਜਿੰਨਾ ਚਿਰ ਮੈਂ ਦੁੱਧ ਦਿੱਤਾ ਨਾ, ਓਨਾ ਚਿਰ ਲੋਕਾਂ ਘਰ ਰੱਖਿਆ, ਮੁੜ ਕੇ ਨਹੀਂ ਰੱਖਿਆ। ਇੱਥੇ ਹੈਗਾ ਨੇਕੀ ਕਰ ਖੂਹ ਪਾ। ਸੱਪ ਕਹਿੰਦਾ ਹੁਣ ਡੰਗ ਵੱਜੂ। ਬੰਦਾ ਕਹਿੰਦਾ ਇਦਾਂ ਕਰ ਵੀ ਡੰਗ ਮਾਰ ਲਈ, ਪਰ ਇੱਕ ਥਾਂ ਤੋਂ ਹੋਰ ਪੁੱਛ ਲਈਏ। ਉੱਥੇ ਖੋਤਾ ਆ ਗਿਆ। ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਕੇ ਆਖਿਆ, ਮਿੱਤਰਾ ਤੂੰ ਦੱਸ ਕਿ ਨੇਕੀ ਕਰੀਏ ਧੰਨਵਾਦ ਕਰੀਦਾ ਕਿ ਨੇਕੀ ਕਰਨ ਵਾਲੇ ਨੂੰ ਡੰਗ ਮਾਰੀਦਾ? ਖੋਤਾ ਕਹਿੰਦਾ ਕੰਮ ਤੇ ਦੁਨੀਆ ਦਾ ਇਹੋ ਹੀ ਆ ਵੀ ਜਿੰਨਾ ਚਿਰ ਕੰਮ ਆਓ ਨਾਲ ਆ ਤੁਹਾਡੇ, ਮੁੜ ਕੇ ਨਹੀਂ ਕੋਈ ਪੁੱਛਦਾ। ਮੈਂ ਘੁਮਿਆਰਾਂ ਘਰ ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਬੜਾ ਚੰਗਾ ਹਾਂ, ਜਦੋਂ ਬੁੱਢਾ ਹੋ ਗਿਆ ਤੇ ਅਗਲੇ ਵਾਹੀ ਕੇ ਬਾਹਰ ਕੱਢ ਦਿੱਤਾ ਹੀ ਮੈਨੂੰ। ਸੱਪ ਕਹਿੰਦਾ ਹੁਣ ਡੰਗ ਬਣਦਾ ਨਾ, ਵੱਜੂ ਡੰਗ। ਬੰਦਾ ਕਹਿੰਦਾ ਡੰਗ ਮਾਰ ਲਵੀਂ, ਪਰ ਇੱਕ ਲਾਸਟ ਚਾਂਸ ਦੇ ਦੇ, ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ। ਕਹਿੰਦਾ ਪੁੱਛ ਲਾ, ਚੱਲ ਸ਼ੱਕ ਕੱਢ ਲਾ। ਉੱਥੇ ਆ ਗਿਆ ਬਾਂਦਰ। ਬੰਦੇ ਨੇ ਬਾਂਦਰ ਖਿਲਾਰ ਲਿਆ। ਉਹ ਕਹਿੰਦਾ ਸੱਜਣਾ ਇੱਕ ਗੱਲ ਦੱਸ ਵੀ ਮੈਂ ਇਹਨੂੰ ਕੱਢਿਆ ਝਾੜੀਆਂ ਚੋਂ ਸੱਪ ਨੂੰ, ਇਹ ਮਾਰਦਾ ਡੰਗ, ਮੈਂ ਕਹਿੰਦਾ ਧੰਨਵਾਦ ਕਰ, ਇਹ ਕਹਿੰਦਾ ਡੰਗ ਮਾਰਨਾ। ਬਾਂਦਰ ਜੀ ਤੁਸੀਂ ਦੱਸੋ ਧੰਨਵਾਦ ਬਣਦਾ ਕਿ ਡੰਗ ਬਣਦਾ? ਬਾਂਦਰ ਨੇ ਗੱਲ ਹੀ ਨਿਬੇੜਤੀ। ਕਹਿੰਦਾ ਪਹਿਲੀ ਤੇ ਗੱਲ ਮੈਂ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ।
ਬੰਦਾ ਕਹਿੰਦਾ ਮੈਂ ਕੱਢਿਆ, ਸੱਪ ਵੀ ਕਹਿੰਦਾ ਇਹਨੇ ਕੱਢਿਆ, ਬਾਂਦਰ ਕਹਿੰਦਾ ਏਦਾਂ ਨਹੀਂ, ਜਾਂ ਤੇ ਤੂੰ ਦੁਬਾਰਾ ਝਾੜੀਆਂ 'ਚ ਅੜ, ਇਹ ਤੈਨੂੰ ਕੱਢ ਕੇ ਵਿਖਾਵੇ ਫਿਰ ਮੰਨਦਾ। ਲਓ ਜੀ, ਸੱਪ ਭੱਜ ਕੇ ਝਾੜੀਆਂ 'ਚ ਵੜ ਗਿਆ, ਬੰਦਾ ਲੱਗਾ ਕੱਢਣ ਤੇ ਬਾਂਦਰ ਨੇ ਗੁੱਟ ਫੜ ਲਿਆ, ਕਹਿੰਦਾ ਅੜਿਆ ਰਹਿਣ ਦੇ ਇਹਨੂੰ ਵਿੱਚ ਹੀ। ਪਹਿਲਾਂ ਕੱਢ ਕੇ ਸਵਾਦ ਵੇਖ ਲਿਆ ਹੀ ਨਾ, ਵੇ ਨਾ ਡੰਗ ਮਾਰਨਾ ਹੀ ਮਾਰਨਾ। ਦੁਨੀਆ 'ਚ ਵਿਚਰੋ, ਪਰਿਵਾਰਾਂ 'ਚ ਵਿਚਰੋ, ਸਰਕਾਰਾਂ 'ਚ ਵਿਚਰੋ, ਕੁਝ ਸੱਪਾਂ ਵਰਗੇ ਬੈਠੇ ਆ। ਇਸ ਦੇਸ਼ ਵਾਸਤੇ ਗੁਰੂ ਨੇ ਆਪਣੇ ਪੁੱਤ ਕੰਧਾਂ 'ਚ ਚਿਣਵਾ ਲਏ, ਇਸ ਦੇਸ਼ ਨੇ ਡੰਗ ਮਾਰਿਆ ਤੁਹਾਡਾ ਤਖਤ ਢਾਹ ਕੇ, ਤੁਹਾਡਾ ਪੰਜੀ ਹਜ਼ਾਰ ਮੁੰਡਾ ਨਜਾਇਜ਼ ਮਾਰ ਕੇ ਇਸ ਸਿਸਟਮ ਨੇ ਡੰਗ ਮਾਰਿਆ ਤੁਹਾਡੇ ਗੁਰੂ ਦੇ ਅੰਗ ਨਾਲੀਆਂ ਗਲੀਆਂ ਤੇ ਰੂੜੀਆਂ 'ਚ ਰੋਲ ਕੇ। ਟਾਈਮ ਮੇਰਾ ਹੋ ਚੱਲਿਆ, ਆਖਰੀ ਵਾਰ ਕਹਿਣ ਲੱਗਾ, ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ। ਮੈਂ ਕਿੰਨੀ ਬਹੁਤ ਜ਼ਿਆਦਾ ਇੰਟਰਸਟਿੰਗ ਸੀ, ਬੜੀਆਂ ਵਧੀਆ ਗੱਲਾਂ ਕਰਨ ਦੇ ਸੀ, ਜਿੰਜ ਕਿ ਉਹ ਗੱਲ ਕਰਨ ਦੇ ਸੀ ਜਿਹੜੀ ਕਿ ਪੰਜਾਬ ਪਚਾਨਵੇਂ ਮੂਵੀ ਆਈ ਹੈ, ਉਹਦੇ ਵਿੱਚ ਕਈ ਦੱਸਿਆ ਜਾਂਦਾ ਪੰਜਾਬ ਦਾ ਇਤਿਹਾਸ ਦੱਸਿਆ ਜਾਣ ਡਿਆ ਵਾ। ਇਹ ਸਾਨੂੰ ਇਤਿਹਾਸ ਕੀ ਇੰਝ ਫਿਲਮਾਂ ਦੇ ਵਿੱਚ ਹੁਣ ਦੱਸਿਆ ਜਾਵੇਗਾ ਜਾਂ ਜਿਹੜੇ ਗੁਰੂ ਸਾਹਿਬਾਨ ਹੈ ਉਹਨਾਂ ਨੂੰ ਇੱਕ ਸ਼ਕਲ ਦੇ ਕੇ ਵੀਡੀਓ ਇਹਨਾਂ ਇਹੋ ਜਿਹੀਆਂ ਮੂਵੀਆਂ 'ਚ ਦੱਸਿਆ ਜਾਏਗਾ। ਇਹ ਕੰਮ ਜਿਹੜਾ ਨਾ ਇਤਿਹਾਸ ਸਾਨੂੰ ਦੱਸਣਾ ਚਾਹੀਦਾ ਵਾ, ਲੇਕਿਨ ਇਹ ਜਿਹੜਾ ਤਰੀਕਾਕਾਰ ਹੈ ਇਹ ਗਲਤ ਹੈ। ਸਾਨੂੰ ਇਤਿਹਾਸ ਜਿਹੜਾ ਨਾ ਉਹ ਇੰਝ ਗੁਰਦੁਆਰਿਆਂ 'ਚ ਜਾਂ ਇੰਝ ਕੋਈ ਅੱਛੀਆਂ ਵੀਡੀਓ ਬਣਾ ਕੇ ਦੱਸਣਾ ਚਾਹੀਦਾ, ਨਾ ਕਿ ਅਸੀਂ ਉਹਨਾਂ ਦੀਆਂ ਮੂਵੀਆਂ ਬਣਾ ਲਈਏ, ਉਹਨਾਂ 'ਤੇ ਗਾਣੇ ਬਣਾ ਲਈਏ, ਉਹਨਾਂ ਦੀਆਂ ਸ਼ਕਲਾਂ ਬਣਾ ਲਈਏ। ਇਹ ਇੱਕ ਤਰੀਕਾਕਾਰ ਗਲਤ ਹੈ। ਦੂਸਰੀ ਉਹਨਾਂ ਦੀ ਜਿਹੜੀ ਗੱਲ ਕਿ ਇਨਸਾਨ ਜਿਹੜਾ ਨਾ ਉਹ ਡੰਗ ਮਾਰਨੋਂ ਬਾਜ਼ ਨਹੀਂ ਆਉਂਦਾ, ਜਿੰਜ ਕਿ ਉਹਨਾਂ ਨੇ ਵਿੱਚ ਮਿਸਾਲ ਦਿੱਤੀ, ਬਹੁਤ ਵਧੀਆ ਉਹਨਾਂ ਨੇ ਮਿਸਾਲ ਦਿੱਤੀ ਕਿ ਇਨਸਾਨ ਜਿਹੜਾ ਨਾ ਇਹ ਕਿਸੇ ਦੇ ਨਾਲ ਕਰਦਾ ਵਾ ਨੇਕੀ, ਲੇਕਿਨ ਉਹ ਨੇਕੀ ਜਿਹੜੀ ਹੈ ਨਾ ਉਹ ਉਹਦੇ ਗਲੇ ਪੈ ਜਾਂਦੀ ਹੈ। ਔਰ ਲੇਕਿਨ ਸਾਨੂੰ ਨੇਕੀ ਕਰਨੀ ਚਾਹੀਦੀ ਹੈ। ਅਗਰ ਕੋਈ ਅੱਛਾ ਇਨਸਾਨ ਹੈ ਤਾਂ ਸਾਨੂੰ ਉਹ ਅੱਛਾ ਸਾਡੇ ਨਾਲ ਰਵੱਈਆ ਕਰੇਗਾ, ਅਗਰ ਨਹੀਂ ਵੀ ਕੋਈ ਕਰਦਾ ਨਾ ਤਾਂ ਕੋਈ ਗੱਲ ਨਹੀਂ, ਕਿਉਂਕਿ ਇਹ ਨੇਕੀਆਂ ਦਾ ਸਿਲਾ ਜਿਹੜਾ ਨਾ ਇਹ ਕੋਈ ਇਨਸਾਨ ਦੇਣ ਵਾਲਾ ਨਹੀਂ ਹੈਗਾ, ਇਹ ਰੱਬ ਦੇਣ ਵਾਲਾ ਵਾ ਸਾਨੂੰ। ਸਾਨੂੰ ਰੱਬ ਨੇ ਇਹਨਾਂ ਨੇਕੀਆਂ ਦਾ ਸਿਲਾ ਦੇਣਾ ਵਾ। ਅਗਰ ਕੋਈ ਇਨਸਾਨ ਇਹੋ ਜਿਹੀ ਚੀਜ਼ ਦਾ ਨਹੀਂ ਨਾ ਸਿਲਾ ਦਿੰਦਾ ਤਾਂ ਕੋਈ ਨਹੀਂ ਹੈ, ਕੋਈ ਫਰਕ ਨਹੀਂ ਤੁਹਾਨੂੰ ਪੈਣਾ ਚਾਹੀਦਾ, ਸਾਨੂੰ ਰੱਬ ਇਸ ਚੀਜ਼ ਦਾ ਸਿਲਾ ਦੇਵੇਗਾ। ਬਾਕੀ ਉਹਨਾਂ ਦੀ ਕਥਾ ਬਹੁਤ ਵਧੀਆ ਸੀ ਔਰ ਜਿਹੜੀਆਂ ਉਹ ਗੱਲਾਂ ਕਰਨ ਡਏ ਸੀ, ਮੈਂ ਕਿੰਨੀ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਔਰ ਅੱਜ ਕੱਲ੍ਹ ਦੇ ਜਿਹੜਾ ਸਮਾਜ 'ਚ ਹੋਣ ਡਿਆ ਵਾ ਉਹਦੀਆਂ ਗੱਲਾਂ ਕਰਨ ਡਏ ਸੀ।
ਸਾਨੂੰ ਉਸ ਰੱਬ ਕੋਲ ਮੰਗਣਾ ਚਾਹੀਦਾ ਵਾ, ਉਸ ਰੱਬ ਲਈ ਹੀ ਹਰ ਕੰਮ ਕਰਨਾ ਚਾਹੀਦਾ ਵਾ। ਸਾਨੂੰ ਇਹ ਦਿਖਾਵੇ ਲਈ ਕੰਮ ਨਹੀਂ ਕਰਨਾ ਚਾਹੀਦਾ ਕਿ ਅਸੀਂ ਦਿਖਾਵਿਆਂ ਵਾਸਤੇ ਕੰਮ ਕਰੀਏ। ਅਗਰ ਅਸੀਂ ਕਿਸੇ ਦੇ ਨਾਲ ਨੇਕੀ ਕਰਦੇ ਹਾਂ ਨਾ, ਤੇ ਸਾਨੂੰ ਉਹ ਖੂਹ ਦੇ ਵਿੱਚ ਹੀ ਪਾ ਦੇਣੀ ਚਾਹੀਦੀ ਹੈ। ਔਰ ਸਾਨੂੰ ਅਗਰ ਕੋਈ ਕੰਮ ਕਰਨਾ ਚਾਹੀਦਾ ਤੇ ਆਪਣੇ ਰੱਬ ਦੇ ਦੀ ਰਜ਼ਾ ਦੇ ਵਾਸਤੇ ਕੰਮ ਕਰਨਾ ਚਾਹੀਦਾ, ਕਿਉਂਕਿ ਸਾਨੂੰ ਦੇਣ ਵਾਲਾ ਕੌਣ ਹੈ? ਰੱਬ ਹੈ। ਔਰ ਅਗਰ ਸਾਨੂੰ ਆਪਣੀ ਨੇਕੀ ਕਰਕੇ ਨਾ ਵਾਕਿਆ ਹੀ ਖੂਹ ਦੇ ਵਿੱਚ ਪਾ ਦੇਣੀ ਚਾਹੀਦੀ ਹੈ, ਉਹਦਾ ਇੱਕ ਲੇਬਲ ਲਾ ਕੇ ਨਾ ਉਹਨੂੰ ਸਜਾਉਣਾ ਨਹੀਂ ਚਾਹੀਦਾ ਕਿ ਹਾਂ, ਮੈਂ ਨੇਕੀ ਕੀਤੀ, ਹੁਣ ਮੈਨੂੰ ਇਹਦਾ ਸਿਲਾ ਹੁਣੇ ਮਿਲਣਾ ਚਾਹੀਦਾ। ਨਹੀਂ, ਸਾਨੂੰ ਉਹ ਰੱਬ ਦੇਵੇਗਾ ਇਹਦਾ ਸਿਲਾ, ਇਨਸਾਨ ਨਹੀਂ ਦੇ ਸਕਦੇ। ਔਰ ਦੂਸਰੀ ਉਹਨਾਂ ਦੀ ਗੱਲ ਕਿ ਸਾਨੂੰ ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਇਹ ਛੱਡ ਕੇ ਦੂਸਰੀਆਂ ਜਗ੍ਹਾ 'ਤੇ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਸਾਡੀ ਆਪਣੀ ਜਗ੍ਹਾ, ਆਪਣੀ ਮਿੱਟੀ ਹੈ ਔਰ ਸਾਨੂੰ ਇਹਦੇ ਨਾਲ ਹੀ ਪਿਆਰ ਹੋਣਾ ਚਾਹੀਦਾ ਵਾ। ਸਾਨੂੰ ਥੋੜ੍ਹਾ ਮਿਲੇ, ਬਹੁਤਾ ਮਿਲੇ, ਸਾਨੂੰ ਇੱਥੇ ਹੀ ਰਹਿਣਾ ਚਾਹੀਦਾ ਵਾ ਆਪਣੀ ਮਿੱਟੀ 'ਤੇ। ਔਰ ਕੁਛ ਵਕਤ ਆਏਗਾ ਕਿ ਸਾਨੂੰ ਕੀ ਪਤਾ ਇਸ ਤੋਂ ਵੀ ਜ਼ਿਆਦਾ ਮਿਲ ਜਾਵੇ, ਕਿ ਅਸੀਂ ਇਹਨੂੰ ਛੱਡ ਕੇ, ਇਹਦੇ ਨਾਲ ਗੱਦਾਰੀ ਕਰਕੇ ਅਸੀਂ ਕਿਸੇ ਹੋਰ ਜਗ੍ਹਾ 'ਤੇ ਨਾ ਜਾਈਏ। ਜਿੰਜ ਕਿ ਹੁਣ ਕੁਛ ਸਿੱਖ ਵੀਰ ਉੱਥੇ ਗਏ ਆ ਯੂ ਐਸ ਏ ਔਰ ਡਿਪੋਰਟ ਕਰ ਦਿੱਤੇ ਗਏ। ਅਗਰ ਤੁਸੀਂ ਆਪਣੀ ਉਹੀ ਜੋ ਪੈਸੇ ਲਾ ਕੇ ਗਏ ਸੀ, ਉਹੀ ਤੁਸੀਂ ਆਪਣੀ ਜ਼ਮੀਨ 'ਤੇ ਲਾਉਂਦੇ, ਆਪਣੀ ਜਗ੍ਹਾ 'ਤੇ ਉਹ ਲਾ ਕੇ ਕੋਈ ਕੰਮ ਕਰਦੇ ਤੇ ਰੋਜ਼ਗਾਰ ਵੀ ਵੱਧਦਾ, ਤੁਹਾਡੀ ਵੀ ਹੁੰਦਾ ਕੰਮ ਵੱਧਦਾ। ਬਾਕੀ ਚਲੋ ਹਰ ਇੱਕ ਦੀ ਆਪਣੀ ਇੱਕ ਮਰਜ਼ੀ ਹੁੰਦੀ ਹੈ, ਲੇਕਿਨ ਆਪਣੀ ਜ਼ਮੀਨ ਦੇ ਨਾਲ, ਆਪਣੀ ਜਗ੍ਹਾ ਦੇ ਨਾਲ ਪਿਆਰ ਕਰਨਾ ਚਾਹੀਦਾ ਵਾ। ਬਾਕੀ ਮੈਨੂੰ ਤਾਂ ਇਹਨਾਂ ਦੀ ਕਥਾ, ਇਹਨਾਂ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ। ਤੁਹਾਨੂੰ ਕਿਹੋ ਜਿਹੀਆਂ ਲੱਗੀਆਂ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ ਵਾ। ਤੁਸੀਂ ਵੇਖ ਵੀਡੀਓ ਲੈਂਦੇ ਜੇ, ਲੇਕਿਨ ਨਾ ਤੇ ਸ਼ੇਅਰ ਕਰਦੇ ਜੇ, ਨਾ ਤੁਸੀਂ ਕਮੈਂਟ ਕਰਦੇ ਹੋ ਔਰ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ।